ਬਹੁਤ ਹੀ ਸਤਿਕਾਰਯੋਗ ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਲਵਾਓ ਹਾਜ਼ਰੀਆਂ, ਦੇਵੋ ਬੋਲਣ ਦੀ ਪ੍ਰਵਾਨਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਵਿਤਾ ਪੇਸ਼ ਕਰਨ ਲੱਗਿਆ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਪਹਿਲਾਂ ਕਵਿਤਾ ਸੁਣੀ ਆ ਤੁਸੀਂ, 20 ਰੁਪਈਏ ਦੇ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਪਿਤਾ ਮਹਿਤਾ ਕਾਲੂ ਜੀ ਨੇ ਵਪਾਰ ਕਰਨ ਦੇ ਲਈ ਭੇਜਿਆ ਤੇ ਉੱਥੇ ਉਹਨਾਂ ਨੇ ਪਰਖ ਕੇ ਭੁੱਖੇ ਹੋਏ ਸਾਧੂਆਂ ਨੂੰ ਲੰਗਰ ਛਕਾਏ। ਜਦੋਂ ਹੁਣ ਘਰੇ ਮੁੜ ਕੇ ਆਉਂਦੇ ਨੇ ਤੇ ਪਿਤਾ ਜੀ ਨਾਰਾਜ਼ ਹੁੰਦੇ ਨੇ ਤੇ ਭੈਣ ਨਾਨਕੀ ਆਪਣੇ ਪਿਤਾ ਨੂੰ ਕਹਿੰਦੀ ਹੈ, ਵੱਡੀ ਭੈਣ ਹੋਣ ਦੇ ਨਾਤੇ, ਵੀ ਤੁਸੀਂ ਇਸ ਨੂੰ ਅਜੇ ਤੱਕ ਸਮਝ ਨਹੀਂ ਸਕੇ, ਇਹ ਰੱਬੀ ਅਵਤਾਰ ਹੈ। ਜਿਹੜੀ ਮਾਇਆ ਦੀ ਗੱਲ ਤੁਸੀਂ ਕਰਦੇ ਹੋ, ਇਹ ਮਾਇਆ ਇਹਦੇ ਪੈਰ ਚੁੰਮੂਗੀ, ਲੋਕ ਇਹਦੀਆਂ ਤਸਵੀਰਾਂ ਨੂੰ ਪੂਜਣਗੇ। ਲਓ ਸੁਣੋ, ਭੈਣ ਨਾਨਕੀ ਆਪਣੇ ਪਿਤਾ ਨੂੰ ਕੀ ਕਹਿੰਦੀ ਨੇ, ਸੁਣੋ ਜੀ।
ਹੋ ਸੱਚਾ ਸੌਦਾ ਕਰ ਗੁਰੂ ਘਰ ਆ ਗਏ, ਪਿੰਡੋਂ ਬਾਹਰ ਆ ਕੇ ਆਸਣ ਲਗਾ ਲਏ। ਪੁੱਛਿਆ ਪਿਤਾ ਨੇ ਦੱਸਿਆ ਅਖੀਰ ਨੂੰ, ਘੂਰੇ ਕਾਹਤੋਂ ਬਾਪੂ ਮੇਰੇ ਛੋਟੇ ਵੀਰ ਨੂੰ। ਚੰਦ ਛਿੱਲੜਾਂ ਦੀ ਖਾਤਰ ਤੂੰ ਘੂਰੇ ਇਸ ਨੂੰ, ਲੋਕ ਕਰਨਗੇ ਯਾਦ ਵੀਰ ਦਰਵੇਸ਼ ਨੂੰ, ਪੂਜਣਗੇ ਲੋਕ ਇਹਦੀ ਤਸਵੀਰ ਨੂੰ। ਘੂਰੇ ਕਾਹਤੋਂ ਬਾਪੂ ਮੇਰੇ ਛੋਟੇ ਵੀਰ ਨੂੰ। ਤੇਰੇ 20 ਰੁਪਈਏ ਇਹ ਤਾਂ ਕਈ ਕਰੋੜ ਦਾ, ਜਿਸ ਦਾ ਹੁਕਮ ਵੀ ਨੀ ਰੱਬ ਮੋੜਦਾ। ਕੇਲੇ ਮੁੱਢ ਕਾਹਤੋਂ ਬੀਜਦਾ ਕਰੀਰ ਨੂੰ, ਕੇਲੇ ਮੁੱਢ ਕਾਹਤੋਂ ਬੀਜਦਾ ਕਰੀਰ ਨੂੰ। ਘੂਰੇ ਕਾਹਤੋਂ ਬਾਪੂ ਮੇਰੇ ਛੋਟੇ ਵੀਰ ਨੂੰ, ਮਾਰੀ ਐ ਚਪੇੜ ਕਰੇ ਨਾ ਤਰਸ ਤੂੰ। ਲੋਚਣਗੇ ਲੋਕ ਇਹਦੇ ਦਰਸ ਨੂੰ, ਖੜ੍ਹਾ ਹੈ ਅਡੋਲ ਮਨ ਬੰਨ੍ਹੀਂ ਤੀਰ ਨੂੰ। ਘੂਰੇ ਕਾਹਤੋਂ ਬਾਪੂ ਮੇਰੇ ਛੋਟੇ ਵੀਰ ਨੂੰ। ਮਾਇਆ ਨਾਲ ਨਹੀਂ ਜਾਣੀ ਇਹ ਹੱਥਾਂ ਦੀ ਮੈਲ ਐ, ਮਾਇਆ ਨਾਲ ਨਹੀਂ ਜਾਣੀ ਇਹ ਹੱਥਾਂ ਦੀ ਮੈਲ ਐ, ਜਗਤ ਮੇ ਆਇਆ ਦੇਖਣ ਲਈ ਖੈਲ ਐ। ਓ ਕੌਤਕ ਰਚਾਉਣੇ ਵੇਖ ਲਈਂ ਅਖੀਰ ਨੂੰ, ਘੂਰੇ ਕਾਹਤੋਂ ਬਾਪੂ ਮੇਰੇ ਛੋਟੇ ਵੀਰ ਨੂੰ। ਵੱਡੇ ਵੱਡੇ ਪਾਪੀਆਂ ਦਾ ਕਰੂਗਾ ਉਧਾਰ ਏ, ਡੁੱਬਦਿਆਂ ਦੇ ਬੇੜੇ ਫੇਰ ਲਾਊ ਪਾਰ ਏ। ਚਰਨਾਂ 'ਚ ਪੈਣ ਸੁਣ ਤਕਰੀਰ ਨੂੰ, ਘੂਰੇ ਕਾਹਤੋਂ ਬਾਪੂ ਮੇਰੇ ਛੋਟੇ ਵੀਰ ਨੂੰ। ਚੋਰਾਂ ਠੱਗਾਂ ਤਾਈਂ ਸਾਧ ਏ ਬਣਾਊਗਾ, ਚੋਰਾਂ ਠੱਗਾਂ ਤਾਈਂ ਸਾਧ ਏ ਬਣਾਊਗਾ। ਸਾਧੂ ਸਿੰਘ ਸਹਿਰੇ ਦੇ ਜਸ ਗਾਊਗਾ। ਕਰੂ ਭਾਗੀਕੇ ਚ ਯਾਦ ਨਾਨਕ ਫਕੀਰ ਨੂੰ, ਨਾਨਕ ਫਕੀਰ ਨੂੰ। ਘੂਰੇ ਕਾਹਤੋਂ ਬਾਪੂ ਮੇਰੇ ਛੋਟੇ ਵੀਰ ਨੂੰ, ਘੂਰੇ ਕਾਹਤੋਂ ਬਾਪੂ ਮੇਰੇ ਛੋਟੇ ਵੀਰ ਨੂੰ।
ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।